ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਇਦਾਂ ਹੀ ਆਪਣੇ ਭੈਣ ਦੇ ਚੈਨਲ ਨੂੰ ਸਪੋਰਟ ਕਰਦੇ ਰਹੋ, ਤੁਹਾਡੀ ਸਪੋਰਟ ਨਾਲ ਹੀ ਸਾਰਾ ਕੁਝ ਹੈ ਜੀ, ਤੇ ਵੱਧ ਤੋਂ ਵੱਧ ਸਪੋਰਟ ਕਰਿਓ। ਤੇ ਅੱਜ ਮੈਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੂਟ ਦਿਖਾਉਂਗੀ ਤੇ ਆਪਣਾ ਨਵਾਂ ਸਟਾਕ ਆਇਆਗਾ, ਤੁਸੀਂ ਦੇਖ ਸਕਦੇ ਹੋਗੇ। ਆਪਾਂ ਹੌਲੀ ਹੌਲੀ ਸਾਰੇ ਸਟਾਕ ਦੀਆਂ ਵੀਡੀਓ ਪਾਉਂਦੇ ਰਹਾਂਗੇ ਤੇ ਆਪਣੇ ਨਾਲ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਜੇ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋਵੋਗੇ। ਤੇ ਚਲੋ ਜੀ, ਸ਼ੁਰੂ ਕਰ ਦਿਆਂਗੇ ਅੱਜ। ਇਹਦੇ ਵਿੱਚੋਂ ਕੁਝ ਕੁ ਸੂਟ ਨਾ ਸੇਲ ਵੀ ਹੋਏ ਹੋਏ ਨੇਗੇ, ਆਪਾਂ ਫੋਟੋ ਪਾ ਦਿੰਦੇ ਹੁੰਦੇ ਆ, ਉਹਦੇ ਵਿੱਚੋਂ ਹੀ ਬਹੁਤ ਜ਼ਿਆਦਾ ਸੇਲ ਹੋਇਆ। ਇਹ ਸੂਟਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ ਤੇ ਆਪਣੇ ਕੋਲੇ ਥੋੜਾ ਜਿਹਾ ਸਟਾਕ ਹੀ ਲੇਟ ਆਇਆਗਾ। ਸੂਟ ਦੇਖਿਓ ਤੁਸੀਂ, ਬਹੁਤ ਜ਼ਿਆਦਾ ਸੋਹਣੇ ਨੇਗੇ। ਇਹੋ ਜਿਹੇ ਪ੍ਰਿੰਟ ਤੁਹਾਨੂੰ ਕਿਤੇ ਨਹੀਂ ਮਿਲਣੇ ਹੈਗੇ, ਕਿਤੇ ਨਹੀਂ। ਆਹ ਆਪਾਂ ਸੈਂਪਲ ਲਈ ਮੰਗਾਇਆ ਸਿਰਫ ਸੂਟ ਵੀ ਕਿਵੇਂ ਦਾ, ਫਿਰ ਇਹਦੇ ਨਾਲ ਦੇ ਬਹੁਤ ਸੂਟ ਨੇਗੇ, ਆਪਾਂ ਮੰਗਵਾ ਲਾਂਗੇ। ਤੇ ਆਪਾਂ ਨੂੰ ਦੁਪੱਟੇ ਚਾਹੀਦੇ ਸੀਗੇ, ਵੈਸੇ ਆਪਾਂ ਦੁਪੱਟਿਆਂ ਦਾ ਥਾਨ ਮੰਗਾਉਣੇ ਹੁੰਦੇ ਆ, ਥਾਨ ਅਵੇਲੇਬਲ ਹੈ ਨਹੀਂ ਸੀਗਾ। ਇਹਦੇ ਵਿੱਚੋਂ ਬਹੁਤ ਸਾਰੇ ਸੂਟ ਨੇਗੇ ਜਿਹੜੇ ਸੇਲ ਹੋਏ ਹੋਏ ਨੇਗੇ, ਪਰ ਜੇ ਤੁਹਾਨੂੰ ਕੋਈ ਸੂਟ ਪਸੰਦ ਆਉਂਦਾਗਾ ਤਾਂ ਤੁਸੀਂ ਰਖਵਾ ਸਕਦੇ ਹੋ। ਇੰਨੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ, ਜਿੰਨੀ ਵੀ ਕਹਿ ਦੋ ਤੁਸੀਂ। ਸਟਾਕ ਬਹੁਤ ਆਇਆ ਆਪਣੇ ਕੋਲੇ। ਚਲੋ ਜੀ, ਦਿਖਾਉਣੇ ਆ ਤੁਹਾਨੂੰ, ਸ਼ੁਰੂ ਕਰ ਦਿਆਂਗੇ ਸੂਟ ਦਿਖਾਉਣੇ ਅੱਜ ਵਾਲੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਭ ਤੋਂ ਪਹਿਲਾਂ ਆਪਣਾ ਨੰਬਰ ਮੈਂਸ਼ਨ ਕੀਤਾ ਹੁੰਦਾ ਨੀਚੇ ਜੀ, ਫਿਰ ਤੁਸੀਂ ਸਕਰੀਨਸ਼ਾਟ ਲੈਣਾਗਾ, ਆਪਾਂ ਨੂੰ WhatsApp ਤੇ ਸੈਂਡ ਕਰਨਾ ਹੈਗਾ ਤੇ ਪ੍ਰਾਈਸ ਆਪਾਂ ਨਾਲ ਹੁੰਦੇ ਦੱਸ ਦਾਂਗੇ। ਵੀਡੀਓ ਨੂੰ ਧਿਆਨ ਨਾਲ ਸੁਣਿਆ ਕਰੋ, ਸਾਰੇ ਆਪਣੇ ਪ੍ਰਾਈਸ ਨਾਲ ਹੁੰਦੇ ਦੱਸੇ ਹੁੰਦੇ ਨੇਗੇ, ਕਿਸੇ 'ਚ ਨਹੀਂ ਹੁੰਦਾ ਹੈਗਾ, ਪਰ ਜ਼ਿਆਦਾਤਰ ਇੰਨਾ ਲਾਈਟ weight fabric ਹੈਗਾ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਲਾਈਨਿੰਗ ਤਾਂ ਲੱਗੂਗੀ ਪਰ ਸਟੱਫ ਹੀ ਇੰਨਾ ਜ਼ਿਆਦਾ ਸੋਹਣਾ ਹੈਗਾ। ਦੇਖੋ, ਬ੍ਰਾਂਡ ਦੇ ਸੂਟ ਨੇ ਚਿਨਾਰ ਦੇ, ਟੈਬੀ ਲਾਈਨਿੰਗ। ਸਟੱਫ ਆਪਾਂ ਬਹੁਤ ਜ਼ਿਆਦਾ ਸੋਹਣਾ ਲੈ ਕੇ ਆਉਂਦੇ ਆਂਗੇ, ਸਾਰਿਆਂ ਨੂੰ ਪਸੰਦ ਆ ਰਿਹਾ ਹੈਗਾ ਸਟੱਫ ਵੀ। ਤੁਸੀਂ ਵਰਕ ਵਗੈਰਾ ਵੀ ਕਰਵਾਉਣਾ ਚਾਹੋਗੇ ਤਾਂ ਵਰਕ ਕਰਵਾ ਲਓ। ਆਪਣਾ ਫਟਾਫਟ ਆਰਡਰ ਦੇ ਕੇ ਸੂਟ ਰਖਵਾ ਲਿਓ, ਕਿਉਂਕਿ ਇਹ ਮਿਲਣੀ ਨਹੀਂ ਹੈਗੇ, ਬਹੁਤ ਘੱਟ ਪਹਿਲੀ ਸਟਾਕ ਮਿਲਿਆ ਆਪਾਂ ਨੂੰ। ਦੇਖੋ, ਪਿੰਕ ਕਲਰ, ਡਾਰਕ ਮਜੈਂਟਾ। ਸੂਟ ਇੱਕ ਵੀ ਛੱਡਣ ਵਾਲਾ ਨਹੀਂ ਹੈਗਾ ਜੀ, ਆਪਣਾ ਫਾਸਟਲੀ ਆਰਡਰ ਕਰਕੇ ਸੂਟ ਲੈ ਜਾਓ। ਨਾਲ ਹੈਗੀ ਹੈਗੀ ਪਲੇਨ ਬਾਟਮ ਇਹਦੇ। ਦੁਪੱਟਾ ਇਹਦੇ ਨਾਲ ਤੁਸੀਂ ਟੈਬੀ ਦਾ ਕਹੋਗੇ ਤਾਂ ਆਪਾਂ ਤੁਹਾਨੂੰ ਟੈਬੀ ਦਾ ਲਗਾ ਕੇ ਦੇ ਦਾਂਗੇ, ਜੇ ਤੁਸੀਂ ਚਨੌਨ ਦਾ ਲਗਵਾਉਣਾ, ਚਨੌਨ ਦਾ ਲਗਵਾ ਸਕਦੇ ਹੋਗੇ।
ਸਿਲਾਈ ਕਰਵਾਉਣੀ ਆਪਣੇ ਕੋਲੋਂ ਸਿਲਾਈ ਕਰਵਾ ਸਕਦੇ ਹੋਗੇ, ਨਹੀਂ ਕਰਵਾਉਣੀ ਤੁਸੀਂ ਬਿਨਾਂ ਸਿਲਾਈ ਕੀਤੇ ਵੀ ਮੰਗਵਾ ਸਕਦੇ ਹੋਗੇ। ਤੁਸੀਂ ਦੁਨੀਆ ਦੇ ਕੋਈ ਵੀ ਕੋਨੇ 'ਚ ਬੈਠੇ ਹੋ, ਤੁਸੀਂ ਘਰ ਬੈਠੇ ਆਪਣੀ ਬੁਕਿੰਗ ਕਰ ਸਕਦੇ ਹੋਗੇ। ਆਪਾਂ ਨੂੰ ਕੋਰੀਅਰ ਤੁਹਾਡੇ ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ। ਇਹ ਸੀਗਾ ਪਹਿਲਾ ਸੂਟ, ਸਕਰੀਨਸ਼ਾਟ ਲੈ ਲਓ। ਪ੍ਰਾਈਸ ਹੈਗਾ ਇਹਦਾ 2000 ਵਿਦ ਸ਼ਿਪਿੰਗ ਹੈਗੀ, ਐਕਸਟਰਾ ਸ਼ਿਪਿੰਗ ਕੋਈ ਨਹੀਂ ਲਈ ਜਾਊਗੀ। ਪ੍ਰਿੰਟ ਤੁਸੀਂ ਇੱਕ ਤੋਂ ਇੱਕ ਹਟ ਕੇ ਹੈਗਾ। ਕਈ ਭੈਣਾਂ ਨੇ ਇਹਦੇ ਵਿੱਚੋਂ ਦੋ ਦੋ ਸੂਟ ਵੀ ਲਏ ਨੇਗੇ, ਤੁਸੀਂ ਵੀ ਚਾਹੋ ਤਾਂ ਲੈ ਸਕਦੇ ਹੋ। ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ। ਨਾਲ ਹੈਗੀ ਹੈ ਇਹਦੇ ਪਿੰਕ ਬਾਟਮ। ਭੈਣਾਂ ਕਈ ਪੁੱਛਦੀਆਂ ਹੁੰਦੀਆਂ ਨੇਗੀਆਂ ਵੀ ਬਾਟਮ 3 ਮੀਟਰ ਦੀ ਮਿਲ ਜੂਗੀ। ਆਪਾਂ ਇਹਦੀ ਤੁਹਾਡੇ ਸਾਹਮਣੇ ਹੀ ਚੈੱਕ ਕਰ ਲੈਂਦੇ ਆ, ਪਰ 2.5 2.5 ਦੀ ਹੀ ਕੱਟ ਆਉਂਦੀ ਹੈਗੀ, 3 ਦੀ ਨਹੀਂ ਆਉਂਦੀ ਹੈਗੀ, 2.5 ਦੀ ਹੀ ਹੈ ਬਾਟਮ ਇਹ। ਚੈੱਕ ਕਰਕੇ ਤੁਹਾਨੂੰ ਦੱਸ ਦਿੰਦੇ ਆ ਹੁਣੀ ਤੁਹਾਡੇ ਸਾਹਮਣੇ। ਜਿਹੜੀ ਚੀਜ਼ ਤੁਹਾਨੂੰ ਦਿਖਾਵਾਂਗੇ ਉਹੀ ਤੁਹਾਡੇ ਘਰ ਤੱਕ ਆਊਗੀ, ਇਹ ਨਹੀਂ ਹੈਗਾ ਵੀ ਅਸੀਂ ਕੁਝ ਗਲਤ ਭੇਜ ਦਾਂਗੇ। 2.5 ਦੀ ਹੀ ਹੈ ਬਾਟਮ। ਕਈ ਭੈਣਾਂ ਕਹਿੰਦੇ ਹੁੰਦੇ ਨੇ ਵੀ ਭਾਰੀ ਸਲਵਾਰ ਬਣ ਜੂਗੀ, ਤਾਂ ਤੁਸੀਂ ਬਣਾ ਸਕਦੇ ਹੋਗੇ, ਕਿਉਂਕਿ ਸੂਟ ਵੀ ਤਾਂ 5 ਮੀਟਰ ਦਾ ਹੀ ਹੁੰਦਾ, ਇਹ ਟੋਟਲ 5 ਦਾ ਹੀ ਹੈਗਾ, ਤਾਂ ਤੁਸੀਂ ਬਣਾ ਸਕਦੇ ਹੋ। ਸਕਰੀਨਸ਼ਾਟ ਲੈ ਲਓ, ਇੰਨਾ ਜ਼ਿਆਦਾ ਸੋਹਣਾ ਸਟੱਫ ਹੈਗਾ, ਬਹੁਤ ਜ਼ਿਆਦਾ ਸੌਫਟ ਕੱਪੜਾ ਹੈਗਾ। ਪ੍ਰਿੰਟ ਤੁਸੀਂ ਦੇਖੋ, ਦੇਖੋ ਜੀ ਕਲਰ ਕਿੰਨਾ ਜ਼ਿਆਦਾ ਸੋਹਣਾ, ਗਰਮੀਆਂ ਵਾਲੇ ਕਲਰ ਨੇਗੇ ਸਾਰੇ, ਸੋਬਰ ਜੇ ਸਾਰੇ ਚਿਨਾਰ ਟੈਬੀ ਦੇ ਸੂਟ ਨੇਗੇ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਪ੍ਰਾਈਸ ਇਹਦਾ 2000 ਹੈ, ਵਿਦ ਸ਼ਿਪਿੰਗ ਹੈਗੀ, ਐਕਸਟਰਾ ਸ਼ਿਪਿੰਗ ਕੁਛ ਨਹੀਂ। ਜੇ ਤੁਸੀਂ ਕਹੋਗੇ ਆਪਾਂ ਤੁਹਾਨੂੰ ਦੁਪੱਟਾ ਲਗਾ ਕੇ ਦਵਾਂਗੇ ਤੇ ਨਾਲ ਲੈਸ ਦੀ ਫਿਨਿਸ਼ਿੰਗ ਕਹੋਗੇ ਉਹ ਵੀ ਕਰਕੇ ਦਵਾਂਗੇ। ਨਿਊ ਸਟਾਕ ਆਇਆ, ਤੁਹਾਡੇ ਸਾਹਮਣੇ ਮੈਂ ਓਪਨ ਕੀਤਾ ਹੈਗਾ ਸਾਰਾ। ਵਾਹਿਗੁਰੂ। ਇਹਦੇ ਨਾਲ ਹੈਗੀ ਆ ਜੀ ਪਿੰਕ ਪੀਚ ਜੀ ਬਾਟਮ। ਦੇਖੋ ਪ੍ਰਿੰਟ, ਇਹਨੂੰ ਬਟਨ ਵਗੈਰਾ ਦੀ ਫਿਨਿਸ਼ਿੰਗ ਦੇ ਕੇ ਪੋਟਲੀ ਬਟਨ ਦੀ ਇੰਨੇ ਜ਼ਿਆਦਾ ਸੋਹਣੇ ਸੂਟ ਰੈਡੀ ਹੋਣਗੇ ਜਿੰਨੇ ਵੀ ਕਹਿ ਦੋ ਤੁਸੀਂ।
ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਦੁਪੱਟੇ ਆਪਾਂ ਇਹਨਾਂ ਨਾਲ ਟਾਈ ਐਂਡ ਡਾਈ ਰੱਖ ਸਕਦੇ ਹਾਂਗੇ। ਤੇ ਬਹੁਤ ਹੀ ਸੋਹਣੇ ਸੂਟ ਨੇਗੇ, ਬਹੁਤ ਹੀ ਜ਼ਿਆਦਾ ਸੋਹਣੇ। ਇੰਨਾ ਜ਼ਿਆਦਾ ਸੋਹਣਾ ਫੈਬਰਿਕ ਆ, ਬਹੁਤ ਜ਼ਿਆਦਾ ਡਿਮਾਂਡ ਸੀਗੀ ਵੀ ਟੈਬੀ ਦੇ ਸੂਟ ਲੈ ਕੇ ਆਓ, ਪ੍ਰਿੰਟ ਟੈਬੀ ਦੇ ਸੂਟ ਲੈ ਕੇ ਆਓ, ਤੇ ਆਪਾਂ ਲੈ ਕੇ ਆਇਆਂਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਫਾਸਟਲੀ ਮੈਸੇਜ ਕਰ ਦਿਓ ਜੀ। ਫਿਰ ਇਹ ਬਹੁਤ ਲਿਮਟਿਡ ਸਟਾਕ ਹੈਗਾ, ਮਿਲਣਾ ਨਹੀਂ ਹੈਗਾ। ਦੇਖੋ ਪ੍ਰਿੰਟ ਕਿੰਨੇ ਜ਼ਿਆਦਾ ਸੋਹਣੇ ਨੇ। ਤੁਸੀਂ ਹੋਲਡ ਤੇ ਵੀ ਕਰਵਾ ਸਕਦੇ ਹੋਗੇ, ਪਰ ਪੇਮੈਂਟ ਹੈ ਜਿਹੜੀ ਆਪਣੀ ਇੱਕ ਅੱਧੇ ਦਿਨ ਚ ਕਰ ਦਿਓ ਤੇ ਜ਼ਿਆਦਾ ਟਾਈਮ ਨਹੀਂ ਹੋਲਡ ਤੇ, ਕਿਉਂਕਿ ਬਹੁਤ ਫਿਰ ਕਈ ਭੈਣਾਂ ਸੂਟ ਮੰਗਦੀਆਂ ਹੁੰਦੀਆਂ ਨੇ, ਉਹਨਾਂ ਦੇ ਵਿਚਾਰੀਆਂ ਦੇ ਸਕਿੱਪ ਹੋ ਜਾਂਦੇ ਨੇਗੇ, ਕਿਉਂਕਿ ਅਸੀਂ ਕਹਿ ਦਿੰਦੇ ਸੇਲ ਹੋਇਆ ਹੋਇਆ ਹੈਗਾ। ਤਾਂ ਆਪਣੀ ਪੇਮੈਂਟ ਕਰਕੇ ਤੁਸੀਂ ਆਪਣਾ ਸੂਟ ਰਖਵਾ ਲਓ। ਸਾਰੇ ਮੈਚਿੰਗ ਸੂਟ ਨੇਗੇ। ਦੇਖੋ ਕਿੰਨੇ ਸ਼ਾਨਦਾਰ ਪ੍ਰਿੰਟ ਨੇਗੇ, ਬਹੁਤ ਸੋਹਣੇ, ਸਾਰੀ ਗਰਮੀ ਵਾਲੀ ਆਈਟਮ ਹੈ। ਦੇਖੋ ਫਟਾਫਟ ਲੈ ਲਓ ਜਿਹੜੇ ਤੁਹਾਨੂੰ ਸੂਟ ਪਸੰਦ ਆਉਂਦੇ। ਫਿਰ ਕਈ ਭੈਣਾਂ ਮੈਸੇਜ ਕਰਦੀਆਂ ਹੁੰਦੀਆਂ ਨੇ, ਸਾਨੂੰ ਨਹੀਂ ਸੂਟ ਮਿਲਿਆ, ਸਾਨੂੰ ਨਹੀਂ ਮਿਲਿਆ ਸੂਟ। ਤਾਂ ਫਟਾਫਟ ਆਪਣਾ ਸੂਟ ਲੈ ਲਿਆ ਕਰੋ, ਕਿਉਂਕਿ ਆਪਣੀ ਰੋਜ਼ ਡੇਲੀ ਵੀਡੀਓ ਪੈਂਦੀ ਹੈਗੀ, ਇੱਕ ਤੋਂ ਇੱਕ ਸੂਟ ਹਟ ਕੇ ਹੁੰਦਾ ਹੈਗਾ। ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆ ਰਹੇ ਨੇ ਸੂਟ, ਜਿਹੜੇ ਵਰਕ ਹੋ ਕੇ ਜਾ ਰਹੇ ਨੇਗੇ ਉਹ ਵੀ ਪਸੰਦ ਆ ਰਹੇ ਨੇਗੇ। ਦੇਖੋ ਜੀ, ਜਿਹੜੀਆਂ ਭੈਣਾਂ ਦੇ ਬਾਹਰਲੀਆਂ ਦੇ ਆਰਡਰ ਚੱਲ ਰਹੇ ਨੇਗੇ, ਤੁਸੀਂ ਰਖਵਾ ਸਕਦੇ ਹੋਗੇ ਸੂਟ ਆਪਣੇ। ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ। ਸਕਰੀਨਸ਼ਾਟ ਲੈ ਲਓ ਜੀ, ਮੈਸੇਜ ਕਰ ਦਿਓ। ਇਹ ਆਪਾਂ ਵੈਸੇ ਇੱਕ ਸੂਟ ਸੈਂਪਲ ਲਈ ਮੰਗਵਾਇਆ ਹੈਗਾ, ਫਿਰ ਇਹਦੇ ਵਿੱਚ ਬਹੁਤ ਸਾਰੇ ਕਲਰ ਨੇਗੇ। ਦੁਪੱਟਿਆਂ ਨਾਲ ਆਪਾਂ ਤੋਂ ਸੂਟ ਮੰਗਦੇ ਸੀ। ਇਹ ਆਲ ਓਵਰ ਸੂਟ ਹੈਗਾ।
ਪਿਓਰ ਕਾਟਨ ਦਾ ਸੂਟ ਹੈਗਾ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹਨੂੰ। ਤੁਸੀਂ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋਗੇ। ਕਿੰਨੀ ਜ਼ਿਆਦਾ ਸੋਹਣੀ ਪ੍ਰਿੰਟ ਹੈ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਦੁਪੱਟਾ ਆਪਾਂ ਚੈੱਕ ਕਰ ਲੈਂਦੇ ਹਾਂ ਕਾਹਦਾ ਹੈਗਾ। ਪਿਓਰ ਮਸਲੀਨ ਦਾ ਦੁਪੱਟਾ ਹੈਗਾ, ਦੇਖੋ ਕਿੰਨਾ ਜ਼ਿਆਦਾ ਸੋਹਣਾ। ਦੇਖੋ ਖੁੱਲਾ ਡੁੱਲਾ ਦੁਪੱਟਾ, 2.5 ਮੀਟਰ ਦਾ, 44 ਇੰਚ ਪਣਾ ਦੁਪੱਟਾ, ਤੁਸੀਂ ਦੇਖ ਲਓ ਕਿੱਡਾ ਵੱਡਾ ਹੈ। ਦੁਪੱਟੇ ਦੀ ਪ੍ਰਿੰਟਿੰਗ ਵੀ, ਇਹ ਚੋਂ ਕਲਰ ਬਹੁਤ ਨੇ, ਆਪਾਂ ਲੈ ਕੇ ਆਵਾਂਗੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਪ੍ਰਾਈਸ ਹੈਗਾ ਕਿ ਇਹਦਾ 2250 ਵਿਦ ਸ਼ਿਪਿੰਗ ਹੈਗੀ। ਪਿਓਰ ਮਸਲੀਨ ਦਾ ਦੁਪੱਟਾ ਹੈਗਾ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈਗਾ, ਖੁੱਲਾ ਡੁੱਲਾ। ਦੇਖੋ ਸੂਟ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਆਪਾਂ ਚੈੱਕ ਕਰਨ ਲਈ ਬਸ ਇੱਕ ਸੂਟ ਸੈਂਪਲ ਮੰਗਾਇਆ ਹੈਗਾ, ਇਹ ਨਾਲ ਦੇ ਆਪਾਂ ਸੂਟ ਲੈ ਕੇ ਆਵਾਂਗੇ। ਤੁਸੀਂ ਮੇਰੇ ਲਈ ਆ ਦੇਖ ਸਕਦੇ ਹੋ, ਦੁਪੱਟਾ ਚੈੱਕ ਕਰ ਸਕਦੇ ਹੋਗੇ, ਪਿਓਰ ਮਸਲੀਨ ਦਾ ਦੁਪੱਟਾ। ਬਹੁਤ ਜ਼ਿਆਦਾ ਸੂਟ ਪਸੰਦ ਆਇਆ ਮੈਨੂੰ ਵੀ, ਉਮੀਦ ਕਰਦੀ ਹਾਂ ਤੁਹਾਨੂੰ ਵੀ ਆਊਗਾ। ਚੈੱਕ ਕਰ ਲਓ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਗਾ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋਗੇ। ਤੇ ਉਮੀਦ ਕਰਦੀ ਹਾਂ ਸਾਡੇ ਸੂਟ ਤੁਹਾਨੂੰ ਅੱਜ ਵਾਲੀ ਵੀਡੀਓ 'ਚ ਪਸੰਦ ਆਏ ਹੋਣਗੇ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ, ਕਿਉਂਕਿ ਮੈਂ ਨਾ ਨਹੀਂ ਕਹਿੰਦੀ ਨਹੀਂ ਹੁੰਦੀ ਹੈਗੀ, ਜਿੰਨਾ ਵੀ ਆਪਣੇ ਆਪਾਂ ਸਟੱਫ ਦੀ ਕੁਆਲਿਟੀ ਮੰਗਾਉਂਦੇ ਆਂਗੇ, ਇਹ ਹਟ ਕੇ ਜੇ ਮੰਗਾਉਂਦੇ ਹੁੰਦੇ ਆਂਗੇ ਵੀ ਤੁਹਾਨੂੰ ਹਟ ਕੇ ਜੇ ਚੀਜ਼ ਦਈਏ ਨਵੀਂ ਜੀ। ਤੇ ਅੱਜ ਵਾਲਾ ਨਿਊ ਸਟਾਕ ਹੈ, ਬਿਲਕੁਲ ਤੁਹਾਡੇ ਸਾਹਮਣੇ ਮੈਂ ਓਪਨ ਕੀਤਾ ਹੈਗਾ। ਤੇ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਨਾਲ ਦੀ ਨਾਲ ਫਟਾਫਟ ਆਪਣਾ ਹੋਲਡ ਕਰਕੇ ਰਖਵਾ ਲਿਓ, ਕਿਉਂਕਿ ਫਿਰ ਇਹ ਸੂਟ ਨਹੀਂ ਮਿਲਣੇ ਹੈਗੇ। ਤੇ ਇਹਨੂੰ ਜਦੋਂ ਸਟਿਚ ਕਰਕੇ ਪਾਓਗੇ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਲੱਗਣਗੇ ਪਾਏ ਹੋਏ। ਤੁਸੀਂ ਸਾਡੇ ਤੋਂ ਸਿਲਾਈ ਕਰਵਾਉਣਾ ਚਾਹੁੰਦੇ ਹੋ, ਆਪਾਂ ਆਪਦੇ ਅਕੋਰਡਿੰਗ ਸਿਲਾਈ ਕਰਕੇ ਦੇਵਾਂਗੇ, ਡਿਜ਼ਾਈਨ ਵਗੈਰਾ ਤੁਹਾਨੂੰ ਵਧੀਆ ਜਿਹਾ ਬਣਾ ਕੇ। ਜਿੰਨਾ ਭੈਣਾਂ ਦੇ ਬਾਹਰਲੀਆਂ ਦੇ ਆਰਡਰ ਚੱਲ ਰਹੇ ਨੇਗੇ, ਉਹ ਵੀ ਤੁਸੀਂ ਸੂਟ ਰਖਵਾ ਸਕਦੇ ਹੋਗੀਆਂ। ਇਹ ਜਿਹੜੇ ਮੈਂ ਤੁਹਾਨੂੰ ਦੁਪੱਟੇ ਨਾਲ ਸੂਟ ਦਿਖਾਇਆ, ਇਹਦੇ ਵਿੱਚ ਬਹੁਤ ਸਾਰੇ ਕਲਰ ਨੇਗੇ, ਡਿਜ਼ਾਈਨਿੰਗ ਵੀ ਬਹੁਤ ਜ਼ਿਆਦਾ ਸੋਹਣੀ ਹੈ ਇਹਦੀ ਵੀ, ਉਹਦੇ ਵੀ ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਨੇਗੇ। ਇਹਦੇ ਨਾਲ ਦੇ ਆਪਾਂ ਹੋਰ ਸੂਟ ਜ਼ਰੂਰ ਮੰਗਵਾਵਾਂਗੇ, ਕਿਉਂਕਿ ਸੂਟ ਹੀ ਬਹੁਤ ਜ਼ਿਆਦਾ ਸੋਹਣੇ ਨੇ। ਜਿੰਨੇ ਮੈਂ ਤੁਹਾਨੂੰ ਸੂਟ ਦਿਖਾਏ ਨੇ ਅੱਜ, ਸਾਰੇ ਹੀ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਮੈਂ ਜਿੰਨੀ ਤਾਰੀਫ ਕਰਾਂ ਉਨੀ ਘੱਟ ਹੈਗੀ ਸੂਟਾਂ ਦੀ। ਤੇ ਤੁਸੀਂ ਮੰਗਵਾ ਕੇ ਦੇਖਿਓ, ਜ਼ਰੂਰ ਟਰਾਈ ਕਰਿਓ। ਜਿੰਨਾ ਭੈਣਾਂ ਦੇ ਇੰਡੀਆ ਵਾਲਿਆਂ ਦੇ ਵੀ ਆਰਡਰ ਚੱਲ ਰਹੇ ਨੇਗੇ, ਤੇ ਉਹ ਵੀ ਤੁਸੀਂ ਮੰਗਵਾਇਓ। ਵਾਹਿਗੁਰੂ ਦੀ ਕਿਰਪਾ ਨਾਲ ਆਪਣਾ ਕੰਮ ਬਹੁਤ ਜ਼ਿਆਦਾ ਸੋਹਣਾ ਚੱਲ ਰਿਹਾ ਹੈਗਾ, ਇਦਾਂ ਹੀ ਆਪਣਾ ਕੰਮ ਚੱਲਦਾ ਰਹੇ। ਤੇ ਆਪਣੇ ਲਵੇ ਕਲਾਇੰਟ ਵੀ ਬਹੁਤ ਜ਼ਿਆਦਾ ਨੇਗੇ, ਤੇ ਬਸ ਵਾਹਿਗੁਰੂ ਇਦਾਂ ਹੀ ਮਿਹਰ ਭਰਿਆ ਹੱਥ ਰੱਖੇ ਤੁਹਾਡੀ। ਤੁਸੀਂ ਮੇਰੇ ਤੇ ਵਿਸ਼ਵਾਸ ਕਰਕੇ ਸੂਟ ਦਿੰਦੇ ਹੋ, ਆਪਾਂ ਨੂੰ ਆਰਡਰ ਦਿੰਦੇ ਹੋ, ਇਦਾਂ ਹੀ ਆਪਣਾ ਵਿਸ਼ਵਾਸ ਮੇਰੇ ਜਿੰਨੇ ਵੀ ਕਸਟਮਰ ਨੇ ਉਹਨਾਂ ਨਾਲ ਬਣਿਆ ਰਹੇ, ਤੇ ਮੈਂ ਤੁਹਾਨੂੰ ਇਮਾਨਦਾਰੀ ਨਾਲ ਸਾਰਾ ਕੰਮ ਕਰਕੇ ਜਿਵੇਂ ਦੇ ਰਹੀ ਹਾਂ ਤੇ ਉਵੇਂ ਹੀ ਦਿੰਦੀ ਰਹਾਂ। ਤੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਆਪਣਾ ਮੈਂਸ਼ਨ ਕੀਤਾ ਹੋਇਆ ਨੰਬਰ ਤੇ ਉਹ 'ਤੇ ਜਾ ਕੇ ਤੁਸੀਂ ਸਕਰੀਨਸ਼ਾਟ ਲੈਣਾ ਗਾ ਤੇ ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ, ਠੀਕ ਹੈ ਜੀ। ਤੇ ਜੇ ਮੇਰੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ, ਮੇਰੇ ਚੈਨਲ ਤੇ ਪਹਿਲੀ ਵਾਰ ਹੋਗੇ, ਤਾਂ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੀ ਮਿਹਰ ਨਾਲ ਅਸੀਂ ਤੁਹਾਡੀ ਸਪੋਰਟ ਨਾਲ ਆਪਣਾ ਚੈਨਲ ਬਹੁਤ ਵਧੀਆ ਗਰੋ ਕਰ ਰਿਹਾ ਹੈਗਾ। ਇਦਾਂ ਹੀ ਆਪਣੇ ਚੈਨਲ ਨੂੰ, ਆਪਣੀ ਭੈਣ ਦੇ ਚੈਨਲ ਨੂੰ ਜ਼ਰੂਰ ਸਪੋਰਟ ਕਰਦੇ ਰਹੋ ਤੇ ਆਪਣੇ ਸਬਸਕ੍ਰਾਈਬਰ 2K ਆਪਣੇ ਜਲਦੀ ਪੂਰੇ ਕਰ ਦਿਓ। ਤੇ ਆਪਣੇ ਹੋ ਗਏ 1900 ਤੋਂ ਅੱਪ ਹੋ ਗਏ ਸਬਸਕ੍ਰਾਈਬਰ, ਤੇ ਆਪਣੇ 2000 ਸਬਸਕ੍ਰਾਈਬਰ ਕਰ ਦਿਓ। ਤੇ ਜਰੂਰ ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ ਤੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ ਤੇ ਦੇਖਿਆ ਕਰੋ ਧਿਆਨ ਨਾਲ ਤੁਸੀਂ। ਤੇ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮੈਸੇਜ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਸੂਟ ਕਿਵੇਂ ਦੇ ਲੱਗੇ। ਤੇ ਜਰੂਰ ਦੱਸਿਆ ਕਰੋ, ਆਪਣੀ ਆਪਣੀ ਰਾਏ ਜਰੂਰ ਰੱਖਿਆ ਕਰੋ ਕਮੈਂਟ ਦੇ ਵਿੱਚ, ਹਨਾ, ਮੈਨੂੰ ਬਹੁਤ ਵਧੀਆ ਲੱਗਦਾ। ਮੈਂ ਸਾਰਿਆਂ ਦੇ ਕਮੈਂਟ ਪੜ੍ਹਦੀ ਆਂਗੀ, ਆਪਾਂ ਲਾਈਕ ਵੀ ਕਰਦੇ ਆਂਗੇ। ਤੇ ਐਵੇਂ ਹੀ ਤੁਸੀਂ ਕਮੈਂਟ ਦੇ ਵਿੱਚ ਜਰੂਰ ਦੱਸਿਆ ਕਰੋ। ਬਹੁਤ ਭੈਣਾਂ ਬਹੁਤ ਸਾਰਾ ਪਿਆਰ ਦੇ ਰਹੀਆਂ ਨੇ, ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਅਗਲੀ ਵੀਡੀਓ ਲੈ ਕੇ ਆਵਾਂਗੇ ਜੀ ਅਗਲੇ ਦਿਨ ਦੇ ਨਾਲ। ਬਹੁਤ ਸਾਰਾ ਸਟਾਕ ਆਇਆਗਾ ਨਿਊ, ਆਪਾਂ ਓਪਨ ਕਰਾਂਗੇ। ਹੌਲੀ ਹੌਲੀ ਆਪਾਂ ਵੀਡੀਓ ਬਣਾਈ ਚੱਲਾਂਗੇ ਤੇ ਤੁਸੀਂ ਦੇਖੀ ਚੱਲੋ। ਤੁਹਾਨੂੰ ਸੂਟ ਪਸੰਦ ਆਉਂਦਾ, ਅੱਜ ਇਹ ਬਣਾਈ ਹੈਗੀ, ਇਹਦੇ ਵਿੱਚੋਂ ਸੂਟ ਪਸੰਦ ਆਉਂਦਾ ਰਖਵਾ ਲਿਓ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।